ਲਓ ਜੀ, ਲੈ ਲਈ? ਇਹ ਮੇਰੀ ਪੰਜੀਰੀ ਹੋ ਗਈ। ਹੁਣ ਤੁਹਾਡਾ ਕੀ ਹੈ?
ਆ ਮਟਰੀ ਦੇ ਦੋ ਤੇ ਲੱਡੂ ਪਾਈਆ ਕਰ ਦੋ।
ਲਓ ਜੀ, ਇੱਕ ਮੈਨੂੰ ਗੁਲਾਬ ਜਾਮੁਨ ਵੀ ਚਾਹੀਦੀ ਹੈ।
ਕਿੰਨੀ ਜੀ? ਕਿਲੋ। ਗੁਲਾਬ ਜਾਮੁਨ ਅੱਧਾ ਕਿਲੋ ਇੱਕ।
ਅੱਧਾ ਕਿਲੋ ਲੈ ਲਓ। ਮੈਂ ਤਾਂ ਉਨੀ ਵੱਧ ਖਾਈ ਜਾਣੀ। ਅੱਧਾ ਅੱਧਾ ਕਿਲੋ ਦੋ।
ਦੋ, ਹਾਂ, ਦੋ।
ਹਰਵਿੰਦਰ ਨੂੰ ਵੀ ਚਾਹੀਦੀਆਂ ਹੋਣਗੀਆਂ।
ਇਹ ਪੰਜ।
ਲੱਡੂ ਪੰਜ, ਬੰਦੇ ਛੇ।
ਮੈਡਮ ਹੁਣੀ ਪੰਜ ਹੈ? ਛੇ।
ਛੇ ਹੈ।
ਕਹਿਣਗੇ ਸਾਰੇ ਨੇ ਕੀਤਾ।
ਅੱਧਾ ਕਿਲੋ ਲੱਡੂ ਵੀ ਦੇ ਦਿਓ ਮੈਨੂੰ। ਹੁਣ ਖੜੇ ਤਾਂ ਹੈਗੇ, ਰੋਜ਼ ਖੜਿਆ ਨਹੀਂ ਜਾਂਦਾ। ਰੁਕੇ ਤਾਂ ਹੈਗੇ ਆ। ਅੱਧਾ ਕਿਲੋ ਲੱਡੂ ਮੈਨੂੰ ਵੀ ਦੇ ਦਿਓ। ਸਭ ਘਰੇ ਖਾਈ ਜਾਣਗੇ, ਫਿਰ ਕਹਿਣਗੇ ਮੇਰੇ ਤੋਂ ਲਿਆ ਲਿਆ ਕੇ ਰੱਖੀ ਚੱਲ ਫਰਿੱਜ 'ਚ।
ਸਹੀ ਗੱਲ ਹੈ।
ਉਹ ਅੱਜ ਕੱਲ੍ਹ ਘਰੇ ਆ, ਛੁੱਟੀ ਲਈ ਹੋਈ ਹੈ।
ਛੁੱਟੀ ਲਈ ਹੈ 15 ਦਿਨ ਦੀ?
15 ਦਿਨ ਦੀ ਛੁੱਟੀ ਲਈ ਸੀ ਉਹ। 4-5 ਦਿਨ ਤਾਂ ਹੋ ਵੀ ਗਏ, ਹਫ਼ਤੇ ਵਾਂਗੂ ਹੋ ਗਿਆ ਹੁਣ, ਹਫ਼ਤਾ ਕੁ ਰਹਿ ਗਿਆ ਹੁਣ। ਹੁਣ ਤੁਸੀਂ ਮੈਨੂੰ ਗੁਲਾਬ ਜਾਮਣਾ ਦੇ ਦੇਣੀ ਹੈ ਦੋ ਡੱਬੇ। ਆਹ ਕਿਹਦੀ ਹੈ? ਮੇਰੀ ਹੈ?
ਇੱਕ ਤੁਹਾਡਾ, ਇੱਕ ਮੇਰਾ, ਫਿਰ ਤਿੰਨ।
ਨਾ, ਮੈਨੂੰ ਦੋ ਚਾਹੀਦੇ।
ਤੁਹਾਨੂੰ ਗੁਲਾਬ ਜਾਮੁਨ ਦੋ ਚਾਹੀਦੇ?
ਹਾਂ, ਹਰਵਿੰਦਰ ਨੇ ਵੀ ਲੈਣੀ ਹੁੰਦੀ ਹੈ।
ਕਿਹਦੀਆਂ?
ਹਰਵਿੰਦਰ ਵਾਸਤੇ ਵੀ ਲੈਣੀ ਹੁੰਦੀ, ਜਠਾਣੀ ਵਾਸਤੇ।
ਅੱਛਾ, ਅੱਛਾ, ਤੁਸੀਂ ਦੋ ਡੱਬੇ ਲੈਣੇ ਆ?
ਹਾਂ, ਦੋ ਲੈਣੇ ਆ।
100 ਦਾ ਇਹ ਹੋ ਗਿਆ, 100 ਦਾ ਇਹ ਹੋ ਗਿਆ, 200 ਹੈ ਨਾ? ਤੇ ਇਹ?
ਇੱਕ ਆਹ ਮਟਰੀ ਵੀ ਦੇ ਦਿਓ ਮੈਨੂੰ, ਮਟਰੀ ਵੀ ਦੇ ਦਿਓ ਮੈਨੂੰ।
ਤੇ ਆਹ
ਹਰੀਸ਼ ਮੈਡਮ।
330। ਇਹ ਤੁਹਾਡਾ। ਇਹ ਵੈਸੇ ਬਾਤ ਗੱਡੀ ਸਰਦਾਰ ਜੀ ਖਾਣ ਵਾਸਤੇ।
ਹਰੀਸ਼ ਮੈਡਮ, ਮਟਰ ਮੇਰੇ ਵੀ।
ਇੱਕ ਮਟਰ ਪੈਕੇਟ।
ਇੱਕ ਤਾਂ ਪੰਜੀਰੀ ਹੋ ਗਈ ਮੇਰੀ, ਦੋ ਡੱਬੇ ਹੋ ਗਏ, ਤੇ ਇੱਕ ਹੋਰ ਕੀ, ਹੋਰ ਤਾਂ ਨਹੀਂ ਪਿਛਲੇ ਮਟਰ ਲਏ ਆ, ਹਨਾ?
ਹੈਂ?
ਬਸ ਦੋ ਗੁਲਾਬ ਜਾਮੁਨ ਦੇ ਡੱਬੇ, ਇੱਕ ਮਟਰ ਤੇ 3 ਕਿਲੋ ਪੰਜੀਰੀ ਹੈ ਨਾ। ਅੱਛਾ।
ਸਵੇਰੇ ਸੋਚੀਦਾ ਹੈ ਵੀ ਭਾਰ ਘਟਾਵਾਂਗੇ ਸੈਰ ਕਰਕੇ, ਸ਼ਾਮ ਨੂੰ ਸੋਚੀਦਾ ਚੱਲ ਛੱਡ ਪਰਾਂ, ਕੁਛ ਖਾ ਪੀ ਲਓ, ਫਿਰ ਵੇਖਾਂਗੇ। ਉਹ ਵੇਖਾਂਗੇ, ਵੇਖਾਂਗੇ ਇਹਦੇ ਚ ਆਏ ਲੱਡੂ।
ਬਹੁਤ ਸਵਾਦ ਨੇ, ਬਹੁਤ।
ਆਏ ਗੁਲਾਬ ਜਾਮੁਨ। ਕੀ ਖਾਵਾਂ ਤੇ ਕੀ ਛੱਡਾਂ, ਕਿੱਥੋਂ ਸ਼ੁਰੂ ਕਰਾਂ?
ਪੰਜੀਰੀ ਖਾ ਲਾ।
ਪੰਜੀਰੀ ਖਾ ਲਾਂ? ਚਲੋ, ਪੰਜੀਰੀ ਖਾ ਲਈਏ। ਤੁਸੀਂ ਲੈਣੀ ਹੈ? ਤੁਸੀਂ ਲੈਣੀ ਹੋ?
ਥੋੜ੍ਹੀ ਜਿਹੀ ਉਹਦੇ ਚ ਪਾ ਦੇ। ਸਾਰੇ ਇਹਦੇ ਚ ਕਾਫੀ ਕੁਝ ਹੁੰਦਾ ਹੈ, ਮਖਾਣੇ ਮਖੂਣੇ ਜੇ।
ਹਾਂ, ਬਹੁਤ ਸੋਹਣੀ ਪੰਜੀਰੀ ਹੈ। ਹੋਰ ਪਾ ਦਾਂ?
ਨਾ, ਬਹੁਤ ਹੈ। ਰੋਟੀ ਦਾ।
ਪਾਪਾ ਨੂੰ ਬੁਲਾ ਲੈਣਾ ਸੀ, ਇੱਧਰ ਹੀ ਆ ਜਾਓ। ਗੱਲਾਂ ਸੁਣਾ ਦੇ। ਪਾਪਾ ਕੀ ਦੇਖ ਰਹੇ ਆ ਟੀਵੀ ਤੇ?
ਕੋਈ ਮੈਚ ਮੂਚ ਆ ਗਿਆ।
ਓਲੰਪਿਕਸ ਚੱਲ ਰਹੀ।
ਚਲੋ ਜੀ, ਹੁਣ
ਇਹ ਪੰਜੀਰੀ ਹੈ।
ਇਹ ਪਨੀਰੀ ਹੈ, ਮਾਮਾ ਦੀ ਫੇਵਰੇਟ। ਇਹ ਮਾਮਾ ਵਾਸਤੇ ਲਿਆਂਦੀ ਮੈਂ, ਤਾਜ ਵਾਲੇ ਨਹੀਂ ਖਾਊ।
ਇਹਦੇ ਵਿੱਚ ਕਾਫੀ ਮਤਲਬ ਮੈਡੀਸਨਲ ਵੈਲਿਊ ਵੀ ਹੈਗੀ ਹੈ।
ਇਹ ਵਧੀਆ ਹੈ।
ਮਖਾਣੇ ਮਖੂਣੇ ਸਭ ਕੁਝ ਪਾਇਆ ਹੋਇਆ ਹੁੰਦਾ ਇਹਦੇ ਵਿੱਚ, ਸਾਰੇ ਡਰਾਈ ਫਰੂਟ।
ਇਹ ਪੰਗਲੇੜੀ ਵਾਲੀ ਸ਼ਾਪ ਤੋਂ ਲੈ ਕੇ ਆਈ ਹਾਂ, ਬਹੁਤ ਵਧੀਆ ਪਨੀਰ ਬਣੀ ਹੋਈ ਹੈ।
ਬਚਪਨ 'ਚ ਅਸੀਂ ਦੁਕਾਨਾਂ ਤੇ ਜਾਂਦੇ ਸੀ ਨਾ, ਕਿਸੇ ਵੀ ਦੁਕਾਨ ਤੇ, ਉਹ ਜਿਹੜਾ ਬਾਣੀਆ ਹੁੰਦਾ ਸੀ ਦੁਕਾਨ ਵਾਲਾ, ਉਹ ਰੂੰਗਾ ਦਿੰਦਾ ਹੁੰਦਾ ਸੀ।
ਹਾਂਜੀ, ਨਹੀਂ ਆ ਦੇਖੋ, ਆਹ ਇਹਦਾ ਪਤਾ ਨਹੀਂ ਲੱਗਦਾ ਕੈਚ।
ਹਾਂ, ਮੈਂ ਕੀ ਦੱਸਦੀ ਸੀ ਵੀ ਬਚਪਨ 'ਚ ਛੋਟੇ ਹੁੰਦੇ ਸੀ, ਦੁਕਾਨ ਤੇ ਕੋਈ ਚੀਜ਼ ਲੈਣ ਜਾਣੀ ਤੇ ਦੁਕਾਨਦਾਰ ਨੇ ਸਾਨੂੰ ਭਾਵੇਂ ਦੋ ਗੋਲੀਆਂ ਹੀ ਹੱਥ ਤੇ ਧਰਦੇ ਸੀ, ਉਹਨੂੰ ਰੂੰਗਾ ਕਹਿੰਦੇ ਹੁੰਦੇ ਸੀ ਵੀ ਅਸੀਂ ਰੂੰਗਾ ਲੈ ਕੇ ਆਏ। ਉਹੀ ਟ੍ਰੈਡੀਸ਼ਨ ਇਸ ਹਲਵਾਈ ਨੇ, ਜਿਹਦਾ ਲੱਖਾਂ ਦਾ ਕੰਮ ਹੈ, ਉਹਨੇ ਹੁਣ ਵੀ ਰੱਖੀ ਹੋਈ। ਉਹਦੀ ਦੁਕਾਨ ਤੋਂ ਤੁਸੀਂ ਦੋ ਤਿੰਨ ਚੀਜ਼ਾਂ ਖਰੀਦਦੇ ਹੋ, ਕੋਈ ਗੁਲਾਬ, ਜਿਵੇਂ ਅਸੀਂ ਲਿਆਏ ਹਾਂ ਗੁਲਾਬ ਜਾਮਣ ਤੇ ਆਹ ਇਹ ਲਿਆਈ ਹੈ, ਮੈਂ ਤਾਂ ਖਾਣ ਵਾਲਿਆਂ ਚ ਬੀਬਾ ਲਿਆਈ ਹੈ ਮੇਰੀ। ਤੇ ਉਹਨੇ ਇੱਕ ਲਿਫਾਫੇ ਦੇ ਵਿੱਚ ਰੂੰਗਾ ਜ਼ਰੂਰ ਦੇਣਾ, ਅੱਡ ਲਿਫਾਫੇ ਦੇ ਵਿੱਚ ਤਿੰਨ ਚਾਰ ਚੀਜ਼ਾਂ ਮਿਕਸ ਕਰਕੇ ਨਾ, ਦੇਸੀ ਮਠਿਆਈ ਦੀ, ਉਹ ਪਾ ਕੇ ਉਹ ਨਾਲ ਦੇ। ਉਹ ਬੰਦੇ ਦੀ ਇਹ ਤੇ ਬਹੁਤ ਸਾਊ, ਓਨੈਸਟ ਬੰਦਾ, ਡਾਊਨ ਟੂ ਅਰਥ ਕੰਮ ਕਰਦਾ, ਮਿਹਨਤ ਕਰਦਾ, ਪੂਰੀ ਦੁਨੀਆ ਉਹ ਲੈਂਦੀ ਹੈ, ਬਹੁਤ ਦੂਰ ਤੱਕ ਮਸ਼ਹੂਰ ਹੈ। ਜੋ ਫਿਰ ਇਹਦਾ ਮਤਲਬ ਹੋਇਆ ਵੀ ਜੇ ਤੁਸੀਂ ਬਹੁਤ ਦੂਰ ਤੱਕ ਮਸ਼ਹੂਰ ਹੋਣਾ ਹੈ ਤਾਂ ਇਮਾਨਦਾਰ।
ਲਓ ਜੀ, ਸੱਚੀ ਉਹ ਬੰਦਾ ਤਾਂ ਬੜਾ ਵਧੀਆ ਹੈ।
ਬਹੁਤ ਬਹੁਤ ਇਮਾਨਦਾਰੀ ਬੰਦੇ ਨੂੰ ਲਾਈਫ ਦੇ ਵਿੱਚ ਬਹੁਤ ਪੇ ਕਰਦੀ। ਕਹਿਣ ਨੂੰ ਜੋ ਮਰਜ਼ੀ ਕੋਈ ਕੁਛ ਕਹੇ। ਦੇਖੋ ਜੀ।
ਰੱਜੀ ਰੂਹ ਹੈ ਉਹ।
ਹਾਂ, ਬਿਲਕੁਲ ਰੱਜੀ।
ਤੁਸੀਂ ਵੱਡੀ ਦੁਕਾਨ ਤੇ ਵੀ ਜਾਓ ਨਾ, ਵੱਡੀ ਵੱਡੀ ਹਨਾ, ਵੱਡੇ ਵੱਡੇ ਜਿਹੜਾ ਨਾਮ ਹੈ, ਜੇ ਤੁਸੀਂ ਉਹ ਤੁਹਾਨੂੰ ਚੈੱਕ ਕਰਾਉਣਗੇ ਨਾ ਵੀ ਇਹ ਫਰੈਸ਼ ਹੈ ਜਾਂ ਨਹੀਂ, ਇੰਨਾ ਪੀਸ
ਉਹ ਬੰਦਾ ਤੁਹਾਨੂੰ ਸਾਰਾ ਲਿਫਾਫਾ ਤੁਹਾਡਾ ਪਾ ਕੇ ਉਸ ਤੋਂ ਬਾਅਦ ਇੱਕ ਲਿਫਾਫਾ ਭਰ ਕੇ ਹੋਰ ਫੜਾ ਦੂ, ਆ ਗੱਡੀ 'ਚ ਖਾ ਲਿਓ ਜੀ।
ਆਹੋ।
ਹਾਂ, ਤੇ ਜੇ ਉਹਨੂੰ ਕੋਈ ਚੀਜ਼ ਕਹਿ ਦੋ ਹਨਾ ਵੀ ਪਹਿਲੀ ਵਾਰ ਦੇਖ ਬਣੀ ਹੈ ਤੁਹਾਡੇ, ਪਹਿਲਾਂ ਤੁਸੀਂ ਉਹ ਨਹੀਂ ਲਈ, ਤੁਸੀਂ ਮਾੜਾ ਜਿਹਾ ਕਹਿ ਦਿਓ ਵੀ ਥੋੜਾ ਜਿਹਾ ਟੇਸਟ ਕਰਾ ਦਿਓ। ਜੇ ਤੁਸੀਂ ਲੱਡੂ ਟੇਸਟ ਕਰਨਾ, ਉਹਨੇ ਦੋ ਲੱਡੂ ਪਾਉਣੇ ਕੌਲੀ 'ਚ। ਤੇ ਇੰਨਾ ਜ਼ਿਆਦਾ ਮਤਲਬ ਬਰਕਤ ਹੈ ਉਹਦੇ ਹੱਥਾਂ 'ਚ ਬੰਦੇ ਦੀ।
ਰੱਜੀ ਰੂਹ ਹੈ।
ਹਾਂ।
ਦਾਤੇ ਵੱਲੋਂ ਹੀ ਉਹਨੂੰ ਬਖਸ਼ ਹੈ।
ਬਰਕਤ ਹੁੰਦੀ
ਹਾਂ।
ਰੱਜੀਆਂ ਰੂਹਾਂ ਦੇ ਹੈ। ਜੇ ਆਪਾਂ ਹਨਾ ਮਰੂ ਮਰੂ ਕਰੀ ਜਾਈਏ, ਬਰਕਤ ਨਹੀਂ ਹੁੰਦੀ, ਚਾਹੇ ਜਿੰਨਾ ਮਰਜ਼ੀ ਪੈਸਾ ਆਈ ਜਾਵੇ।
ਕੋਈ ਹੁਣ
ਬਹੁਤ ਸਵਾਦ ਸੀ ਬਈ। ਤੁਸੀਂ ਵੀ ਜਦੋਂ ਉੱਥੇ ਲੰਘੋ, ਜ਼ਰੂਰ ਲੈ ਕੇ ਜਾਇਓ। ਰੇਟ ਵੀ ਨਹੀਂ ਬਾਹਲੇ ਹੈਗੇ, ਮੇਰੇ ਖਿਆਲ ਚ 300 ਰੁਪਏ ਕਿਲੋ ਸੀਗੀ ਇਹ ਪਨੀਰੀ। ਬਹੁਤ ਵਧੀਆ ਬਣੀ ਹੋਈ ਹੈ।
ਦੇਖੋ, ਸਾਰੇ ਚਾਰੇ ਮਗਜ਼,
ਜਦੋਂ ਵੀ ਤੁਸੀਂ ਭੁੰਨਰਹੇੜੀ ਇੱਧਰ ਆਓ ਤੁਸੀਂ ਨਾ, ਭਾਵੇਂ ਤੁਹਾਨੂੰ ਸਪੈਸ਼ਲ ਜਾਣਾ ਪਵੇ ਪਟਿਆਲੇ, ਜੇ ਤੁਸੀਂ ਦੂਰੋਂ ਆਓ ਤੇ ਪਟਿਆਲੇ ਆਓ ਤੇ ਫਿਰ ਉੱਥੋਂ ਭੁੰਨਰਹੇੜੀ ਜਾ ਕੇ ਤੁਸੀਂ ਜ਼ਰੂਰ ਲੈ ਕੇ ਆਇਓ।
ਕੁਛ ਵਿੱਚ ਰਿਚ ਇਨ ਡਰਾਈ।
ਇੱਕ ਵਾਰੀ ਖਾ ਕੇ ਤੁਸੀਂ ਫਿਰ ਭੁੱਲੋਗੇ ਨਹੀਂ, ਭੁੱਲੋਗੇ ਨਹੀਂ ਇਹ ਚੀਜ਼। ਹਰੇਕ ਚੀਜ਼, ਹਰੇਕ ਚੀਜ਼ ਇੰਨੀ ਵਧੀਆ ਬਣਾਉਂਦੇ ਆ।
ਮੈਂ ਨਹੀਂ ਭੁੱਲਦੀ ਜਦੋਂ ਦੀ ਪੰਜੀਰੀ ਖਾਧੀ। ਮੈਂ ਬਿਲਕੁਲ ਨਹੀਂ ਭੁੱਲੀ।
ਵਧੀਆ ਹੀ।
ਬੇਟੀ ਮੇਰੇ ਕੋਲ ਮੈਨੂੰ ਲਿਆ ਕੇ ਦਿੰਦੀ ਰਹਿੰਦੀ।
ਹਾਂ, ਮੇਰੇ ਸਕੂਲ ਦੇ ਰਸਤੇ 'ਚ ਹੈ ਤੇ ਮੈਂ ਆਉਂਦੀ ਹੋਈ ਉੱਥੋਂ ਫੜ ਲਿਆਉਣੀ ਜਿੱਦੇ ਕਿਤੇ, ਰੋਜ਼ ਤਾਂ ਖੜਿਆ ਵੀ ਨਹੀਂ ਜਾਂਦਾ, ਜਿੱਦੇ ਅਸੀਂ ਕਿਸੇ ਨੇ ਵੀ ਮਤਲਬ ਲੈਣਾ ਹੁੰਦਾ। ਅੱਜ ਮੈਂ ਐਕਚੁਅਲੀ ਪੰਜੀਰੀ ਲੈਣੀ ਸੀਗੀ, ਫਿਰ ਦੱਸੂਗੀ ਕੱਲ ਨੂੰ ਵੀ ਕਾਹਤੋਂ ਲੈਣੀ ਸੀਗੀ, ਠੀਕ ਹੈ। ਤਾਂ ਫਿਰ ਮੈਂ ਇਸ ਕਰਕੇ ਰੁਕਣਾ ਹੀ ਸੀਗਾ ਅਸੀਂ ਸਾਰਿਆਂ ਨੇ ਵੀ ਚਲੋ ਮੈਂ ਪੰਜੀਰੀ ਲੈਣੀ ਹੈ, ਜ਼ਰੂਰੀ ਸੀ ਅੱਜ, ਤੇ ਫਿਰ ਇਸ ਕਰਕੇ ਅਸੀਂ ਰੁਕ ਗਈਆਂ ਤੇ ਸਾਰਿਆਂ ਨੇ ਲਿਆ। ਬਹੁਤ ਵਧੀਆ। ਤੁਸੀਂ ਜਦ ਵੀ ਆਏ ਨਾ, ਐਂ ਨਹੀਂ ਹੈਗਾ ਅਸੀਂ ਐਡ ਊਡ ਨਹੀਂ ਕਰਦੇ, ਐਂ ਨਾ ਸੋਚਿਓ ਵੀ ਅਸੀਂ ਪਤਾ ਨਹੀਂ ਉਹਨਾਂ ਦੇ ਐਡ ਕਦੇ ਐਡ ਨਹੀਂ ਕਰਦੇ। ਜਿਹੜੀ ਚੀਜ਼ ਸਹੀ ਹੈ ਉਹ ਸਹੀ ਹੈ, ਠੀਕ ਹੈ। ਸਿਰਫ ਤੁਹਾਨੂੰ ਦੱਸਿਆ ਵੀ ਜਦੋਂ ਇੱਧਰ ਕਿਤੇ ਆਓ ਤੇ ਭੁੰਨਰਹੇੜੀ, ਅਮਰਜੀਤ ਸਵੀਟਸ ਕਰਕੇ ਉਹਦਾ ਨਾਂ ਹੈ, ਤੇ ਬਿਲਕੁਲ ਸਿੰਪਲ ਗੁਰਸਿੱਖ ਬੰਦਾ, ਬਿਲਕੁਲ ਸਿੰਪਲ, ਤੇ ਨਾਲ ਸਿੰਪਲ ਜਿਹੀ ਸ਼ਾਪ ਆ, ਕੋਈ ਬਾਹਲੀ ਹਾਈ ਫਾਈ ਸ਼ਾਪ ਨਹੀਂ ਹੈਗੀ। ਤੇ ਦੇਖੋ ਤੁਸੀਂ, ਉਹ ਬੰਦਾ ਕਿੰਨੇ ਓਨੈਸਟਲੀ ਕੰਮ ਕਰਦਾ ਵੀ ਜਦੋਂ ਕਿਤੇ ਰੇਡ ਪੈਂਦੀ ਹੈ ਨਾ ਤਿਉਹਾਰਾਂ ਦੇ ਦਿਨਾਂ 'ਚ, ਤਾਂ ਸਿਰਫ ਉਹਦੀ ਸ਼ਾਪ ਖੁੱਲੀ ਹੁੰਦੀ ਹੈ, ਬਾਕੀ ਸਾਰੀਆਂ ਦੁਕਾਨਾਂ ਬੰਦ ਹੋ ਜਾਂਦੀਆਂ ਜਦੋਂ ਰੇਡ ਪੈਂਦੀ ਹੈ। ਉਹ ਇਕੱਲਾ ਬਸ ਚੈਲੰਜ ਕਰਦਾ ਜੀ, ਮੇਰੀ ਦੁਕਾਨ ਖੁੱਲੀ ਹੈ, ਜਿਹਨੇ ਜੋ ਚੈੱਕ ਕਰਨਾ ਕਰ ਲਿਆ। ਕਿੰਨਾ ਵਧੀਆ ਸਮਾਨ ਬਣਾਉਂਦਾ ਹੈ। ਤੇ ਫਿਰ ਉੱਪਰੋਂ ਦੀ ਰੂਹ ਵੀ ਰੱਜੀ ਹੋਈ, ਫਿਰ ਬਰਕਤ ਤਾਂ ਪੈਣੀ ਹੀ ਪੈਣੀ। ਔਰ ਦੀਵਾਲੀ ਨੂੰ ਨਾ ਮਾਮਾ ਉਹਨਾਂ ਦਾ ਕਾਊਂਟਰ ਟੁੱਟ ਗਿਆ ਸੀ, ਇੰਨਾ ਜ਼ਿਆਦਾ ਧੱਕਾ ਪਾਇਆ ਲੋਕਾਂ ਨੇ ਵੀ ਕਾਊਂਟਰ ਹੀ ਤੋੜ ਦਿੱਤਾ, ਇੰਨੀ ਭੀੜ ਹੁੰਦੀ ਹੈ। ਤੇ ਉਹਨਾਂ ਦੀ ਇੱਕ ਇਕੱਲੀ ਸ਼ਾਪ ਹੋਣੀ ਮੈਨੂੰ ਲੱਗਦਾ ਜਿਹਨੇ ਹੁਣ ਮੈਂ ਹਲਵਾਈ ਦੇਖੇ ਹੁਣ ਤੱਕ, ਜਿਨ੍ਹਾਂ ਤੋਂ ਪਨੀਰ ਨਹੀਂ ਮਿਲਦਾ।
ਉਹ ਮਤਲਬ ਇੱਕੋ ਹੀ ਸ਼ਾਪ ਹੋਣੀ ਹੈ ਹਲਵਾਈ ਦੀ ਜਿੱਥੇ ਪਨੀਰ ਨਾ ਮਿਲੇ। ਤੇ ਉਹਨੂੰ ਮੈਂ ਕਿਹਾ ਇੱਕ ਦਿਨ, ਮੈਂ ਕਿਹਾ ਮੈਂ ਬਹੁਤ ਵਾਰ ਰੁਕ ਕੇ ਹਨਾ ਪਨੀਰ ਦੀ ਮੇਰੀ ਇੱਛਾ ਹੈ ਵੀ ਮੈਂ ਲੈ ਕੇ ਜਾਣਾ ਇਹਨਾਂ ਤੋਂ, ਵੇਖਾਂ ਕੈਸਾ ਪਨੀਰ। ਤੇ ਮੈਂ ਉਹਨਾਂ ਨੂੰ ਇੱਕ ਦਿਨ ਕਿਹਾ, ਮੈਂ ਕਿਹਾ ਮੈਨੂੰ ਕਦੇ ਵੀ ਪਨੀਰ ਨਹੀਂ ਮਿਲਦਾ। ਕਹਿੰਦਾ ਜੀ ਪਨੀਰ ਜੋਗਾ ਦੁੱਧ ਹੀ ਨਹੀਂ ਬਚਦਾ, ਪਨੀਰ ਕਿੱਥੋਂ ਹੋਊਗਾ?
ਹਾਂ, ਆਰਟੀਫੀਸ਼ੀਅਲ ਦੁੱਧ ਦਾ ਬਣਾਉਂਦੇ ਨੇ।
ਹਾਂ, ਤੇ ਕਹਿੰਦਾ ਮਠਿਆਈ ਨੂੰ ਮਸਾਂ ਪੂਰਾ ਆਉਂਦਾ ਦੁੱਧ ਤਾਂ, ਇਸ ਕਰਕੇ ਨਹੀਂ ਹੁੰਦਾ ਗਾ। ਤੇ ਹੁਣ ਮੈਂ ਤੁਹਾਨੂੰ ਸੱਚ ਜੂੜਾ ਬਣਾਉਣਾ ਸਿਖਾਉਣਾ ਸੀ ਅੱਜ, ਤੁਹਾਨੂੰ ਵੀ ਸਿਖਾ ਦਿੰਨੀ ਆ, ਤੁਹਾਨੂੰ ਵੀ ਸਿਖਾ ਦਿੰਨੀ ਆ। ਤੁਸੀਂ ਵੀ ਸਿੱਖ ਲਿਓ, ਠੀਕ ਹੈ? ਮੈਂ ਬਣਾਉਣੀ ਆ ਹੁਣ। ਹੁਣ ਮੇਰਾ ਕੀਤਾ ਹੋਇਆ ਜੂੜਾ ਮੈਂ ਤੁਹਾਨੂੰ ਦੱਸ ਦਿੰਨੀ ਆ ਸਾਰੇ ਦਿਨ ਦਾ। ਦੇਖੋ ਤੁਸੀਂ, ਸਵੇਰ ਦੀ ਮੈਂ ਡਿਊਟੀ ਗਈ ਹੋਈ ਹਾਂ, ਉਵੇਂ ਦਾ ਉਵੇਂ ਹੀ ਪਿਆ ਹੈ। ਠੀਕ ਹੈ, ਕੁਛ ਨਹੀਂ ਕਰਨਾ ਤੁਸੀਂ, ਸਿੰਪਲ ਹੈ ਬਿਲਕੁਲ। ਚਾਪਾ ਥੱਲੇ ਲਾਹ ਦੇਣੀ ਹੈ ਕਿਉਂਕਿ ਵਾਲਾਂ ਚੱਟ ਕੇ ਜਾਣਗੇ। ਤੁਸੀਂ ਪੋਨੀ ਕਰ ਲਈ, ਮੂਹਰੋਂ ਆਪਣੇ ਵਾਲ ਬਣਾ ਲਓ ਅੱਛੀ ਤਰ੍ਹਾਂ, ਜਿੱਦਾਂ ਦੇ ਤੁਹਾਡੇ ਸੂਟ ਕਰਦੇ ਆ। ਠੀਕ ਹੈ, ਅੱਜ ਮੈਂ ਸੈਂਟਰ ਚੀਰ ਕੱਢਿਆ ਹੋਇਆ ਕਿਉਂਕਿ ਮੈਨੂੰ ਚੇਂਜ ਕਰਨ ਦੀ ਆਦਤ ਹੈ ਥੋੜ੍ਹੀ ਥੋੜ੍ਹੀ ਦੇਰ ਬਾਅਦ। ਤੇ ਜਿੱਦਾਂ ਦਾ ਵੀ ਤੁਹਾਡੇ ਫੇਸ ਤੇ ਅੱਛਾ ਲੱਗਦਾ ਹੈ। ਜੇ ਤੁਹਾਡਾ ਮੂੰਹ ਜ਼ਿਆਦਾ ਚੌੜਾ ਹੈ, ਮਤਲਬ ਭਾਰਾ ਹੈ ਜ਼ਿਆਦਾ, ਫਿਰ ਹਾਫ ਇਧਰੋਂ ਕਰੋ, ਸਾਈਡ ਚੀਰ ਕੱਢਿਓ, ਨਹੀਂ ਤਾਂ ਜ਼ਿਆਦਾ ਚੌੜਾਈ ਦੇ ਦਿੰਦੇ ਵਾਲ, ਫਿਰ ਹੋਰ ਵੀ ਜ਼ਿਆਦਾ ਚੌੜਾ ਲੱਗਣ ਲੱਗ ਜਾਂਦਾ ਮੂੰਹ। ਠੀਕ ਹੈ, ਉਹ ਤੁਸੀਂ ਆਪਣਾ ਬਣਾ ਕੇ ਜਿਹੜਾ ਵੀ Hair Style ਮੂਹਰੇ ਬਣਾਉਂਦੇ ਹੋ, ਠੀਕ ਹੈ, ਫਿਰ ਤੁਸੀਂ ਪੋਨੀ ਕਰਕੇ ਇਦਾਂ ਵਾਲਾਂ ਦੇ ਉੱਤੇ ਰਬੜ ਪਾ ਕੇ ਪੋਨੀ ਕਰ ਲੈਣੀ ਹੈ ਤੇ ਅੱਧੇ ਅੱਧੇ ਕਰ ਲੈਣੇ ਵਾਲ, ਚਾਹੇ ਤੁਹਾਡੇ ਵਾਲ ਭਾਰੇ ਆ ਚਾਹੇ ਹਲਕੇ ਆ, ਅੱਧੇ ਅੱਧੇ ਕਰਕੇ ਤੇ ਇਦਾਂ ਜਿੱਥੇ ਤੁਹਾਡੀ ਰਬੜ ਪਾਈ ਹੋਈ ਸੀ ਨਾ, ਉਹਦੇ ਉੱਤੇ ਸੈਂਟਰ ਕਲਿੱਪ ਦਾ ਲਾ ਲੈਣਾ, ਅੱਧਾ ਅੱਧਾ ਕੁ ਕਲਿੱਪ ਉੱਪਰ ਨੂੰ ਤੇ ਅੱਧਾ ਕੁ ਥੱਲੇ, ਠੀਕ ਹੈ। ਤੇ ਫਿਰ ਤੁਸੀਂ ਆਹ ਜਿਹੜੇ ਵਾਲ ਹੈ ਇਹਨਾਂ ਨੂੰ ਵਾਹ ਕੇ ਜੀ ਅੱਛੀ ਤਰ੍ਹਾਂ, ਚਲੋ ਮੇਰੇ ਹੁਣ ਜੂੜਾ ਕੀਤਾ ਹੋਇਆ ਸੀਗਾ, ਥੋੜੇ ਵਾਲ ਵੀ ਹੈ, ਠੀਕ ਹੈ। ਤੇ ਇਦਾਂ ਇਹਨਾਂ ਦੇ ਨਾਲ ਰਲਾ ਲੈਣੇ ਇੱਥੋਂ ਨਾਲ ਨਾਲ ਲਿਆ ਕੇ, ਠੀਕ ਹੈ। ਤੇ ਫਿਰ ਇੱਥੇ ਇਹਨਾਂ ਦੀ ਗੁੱਤ ਕਰ ਲੈਣੀ ਹੈ ਇੱਥੇ ਲਿਆ ਕੇ, ਬਸ ਸਾਰਿਆਂ ਨੂੰ ਵਿੱਚ ਰਲਾ ਲੈਣਾ ਤੇ ਫਿਰ ਇਹਨਾਂ ਦੀ ਤਿੰਨ ਹਿੱਸੇ ਕਰਕੇ ਜਿਵੇਂ ਆਪਾਂ ਨਾਰਮਲ ਗੁੱਤ ਕਰਦੇ ਆਂ ਉਵੇਂ ਗੁੱਤ ਕਰ ਲੈਣੀ ਹੈ, ਠੀਕ ਹੈ। ਕਰੋਗੇ ਪ੍ਰੈਕਟਿਸ ਨਾਲ ਤੁਹਾਡੀ ਤੁਹਾਨੂੰ ਪਰਫੈਕਟ ਪਤਾ ਲੱਗ ਜਾਊਗਾ ਕਿ ਗੁੱਤ ਮੈਂ ਕਿੰਨੀ ਕੁ ਕੱਸ ਕੇ ਕਰਨੀ ਹੈ। ਜੇ ਤੁਹਾਡੇ ਵਾਲ ਕਿਸ ਤਰ੍ਹਾਂ ਦੇ ਉਸ ਹਿਸਾਬ ਨਾਲ, ਜੇ ਵਾਲ ਹਲਕੇ ਆ ਤਾਂ ਥੋੜੀ ਪੋਲੇ ਹੱਥ ਦੀ ਕਰ ਲਓ, ਜੇ ਵਾਲ ਭਾਰੇ ਆ ਤਾਂ ਭਾਵੇਂ ਕੱਸ ਕੇ ਕਰ ਲਓ, ਠੀਕ ਹੈ। ਲਓ, ਗੁੱਤ ਕਰ ਲਈ ਆਪਾਂ। ਤੇ ਹੁਣ ਇਹਨੂੰ ਮੈਂ ਸੂਈ ਨਹੀਂ ਲਾਈ, ਤੁਸੀਂ ਲਾਉਣਾ ਚਾਹੋ ਤਾਂ ਇੱਥੇ ਸੂਈ ਲਾ ਸਕਦੇ ਹੋ, ਵੈਸੇ ਲੋੜ ਨਹੀਂ ਪੈਂਦੀ, ਠੀਕ ਹੈ, ਕਿਉਂਕਿ ਬਾਹਲੀਆਂ ਸੂਈਆਂ ਨਾਲ ਵੀ ਫਿਰ ਸਿਰ ਦੁਖਣ ਲੱਗ ਜਾਂਦਾ ਹੈ। ਲਓ, ਐਵੇਂ ਸੈੱਟ ਜੇ ਕਰ ਲਏ ਨੇ ਵਾਲ ਇੱਕ ਪਾਸੇ, ਫਿਰ ਆਹ ਜਿਹੜੀ ਗੁੱਤ ਕੀਤੀ ਹੈ ਆਪਾਂ, ਇਹਨੂੰ ਐ ਨਹੀਂ ਕਰਨਾ, ਇਹਨੂੰ ਐ ਕਰਨਾ ਹੈ। ਅੰਦਰਲਾ ਪਾਸਾ ਜਿਹੜਾ ਤੁਹਾਡੇ ਜੂੜੇ ਵਾਲੇ ਪਾਸੇ ਹੈ, ਤੁਹਾਡੀ ਬਾਡੀ ਵਾਲੇ ਪਾਸੇ, ਉਹਨੂੰ ਐਵੇਂ ਕਰਕੇ, ਮਤਲਬ ਐ ਨਹੀਂ ਕਿ ਐਂ ਫੜ ਕੇ ਐ ਕਰਨਾ, ਮੁੱਧਾ ਨਹੀਂ ਕਰਨਾ, ਐ।
ਠੀਕ ਹੈ, ਆ ਦੇਖੋ, ਇੱਕ ਪਾਸੇ ਤੁਹਾਡੀ ਗੁੱਤ ਆ ਜੂਗੀ, ਇੱਕ ਪਾਸੇ ਤੁਹਾਡੇ ਉਹ ਵਾਲ ਆ ਜਾਣਗੇ। ਜੇ ਤਾਂ ਤੁਸੀਂ ਬਿਲਕੁਲ ਹੀ ਪੂਰੇ ਵਾਲ ਹੀ ਰੱਖਣੇ ਆ ਤੇ ਫਿਰ ਇੱਥੋਂ ਗੁੱਤ ਇੱਥੋਂ ਤੱਕ ਕਰਕੇ ਉਧੇੜ ਦਿਓ। ਵੈਸੇ ਉਹ ਕੋਈ ਬੜਾ ਫਰਕ ਨਹੀਂ ਪੈਂਦਾ ਕਿਉਂਕਿ ਬਹੁਤ ਪਤਲੀ ਹੋ ਜਾਂਦੀ ਹੈ, ਤੁਹਾਨੂੰ ਜ਼ਿਆਦਾ ਪ੍ਰਭਾਵ ਤੁਹਾਡਾ ਇਹਦਾ ਹੀ ਆਊਗਾ। ਲਓ ਜੀ, ਇਹਨੂੰ ਖਿੱਚ ਕੇ ਜੀ ਐ ਇਦਾਂ ਹੀ ਤੁਸੀਂ ਨਾਲ ਲਾ ਲੈਣੇ। ਠੀਕ ਹੈ, ਲਓ ਬਣ ਗਿਆ ਇੱਕ, ਬਹੁਤ ਸੋਹਣਾ ਬਣਿਆ। ਫਿਰ ਤੁਸੀਂ ਆਪਣੀਆਂ ਸੂਈਆਂ ਸੇਫਟੀ ਵਾਸਤੇ ਟੱਕ ਕਰ ਲਓ ਬਸ ਇੱਕ ਅੱਧੀ ਸੂਈ। ਵੈਸੇ ਉਹ ਖੁੱਲਦਾ ਹੀ ਨਹੀਂ ਹੁੰਦਾ ਗਾ ਜੂੜਾ ਇਹ, ਚਾਹੇ ਤੁਸੀਂ ਨਾ ਵੀ ਸੂਈ ਲਾਓ ਤਾਂ ਵੀ ਨਹੀਂ ਖੁੱਲਦਾ। ਜੇ ਤੁਹਾਡੇ ਵਾਲ ਛੋਟੇ ਆ, ਮੇਰੇ ਚਲੋ ਵੱਡੇ ਨੇ ਵੀ ਦੋ ਵਾਲ ਆ ਜਾਂਦੇ ਨੇ ਪਿੱਛੋਂ ਗੁੱਤ ਨੂੰ, ਨਹੀਂ ਵੀ ਆਉਂਦਾ ਤਾਂ ਲਓ ਆਹ ਤੁਹਾਡਾ।
ਸਾਰੇ ਆ ਹੋਣਾ ਚਾਹੀਦਾ।
ਹਾਂ, ਬਸ ਇੱਕ ਤੁਹਾਡੇ ਕੋਲ ਕਲਿੱਪ ਚਾਹੀਦਾ। ਮੈਂ ਪ੍ਰੈਫਰ ਬਲੈਕ ਤਾਂ ਕਰਦੀ ਹੁੰਨੀ ਆ ਕਿਉਂਕਿ ਫਿਰ ਜੇ ਕਲਰਫੁਲ ਲਾਉਣ ਲੱਗ ਜਾਓ ਫਿਰ ਬਹੁਤ ਸਾਰਾ ਨੰਬਰ ਚਾਹੀਦਾ ਕਲਿੱਪਸ ਦਾ, ਤੇ ਉਹ ਸਵੇਰੇ ਸਵੇਰੇ ਸਾਨੂੰ ਤਾਂ ਉਲਝਾ ਹੀ ਲੈਂਦਾ, ਇੰਨਾ ਉਲਝਾ ਹੀ ਪੈ ਜਾਂਦਾ ਫਿਰ ਤਾਂ ਹਨਾ ਕਲਿੱਪਾਂ ਦਾ। ਤੇ ਇਸ ਕਰਕੇ ਮੈਂ ਸਿੰਪਲ ਬਲੈਕ ਕਲਿੱਪ ਹੀ ਲਾਉਣੀ ਹੁੰਨੀ ਆ। ਤੇ ਲਓ ਜੀ, ਜੂੜਾ ਬਣ ਗਿਆ ਇੰਨੇ ਟਾਈਮ 'ਚ। ਠੀਕ ਹੈ, ਇੱਕ ਜੂੜਾ ਸਿਖਾਤਾ, ਇੱਕ ਹੋਰ ਆਉਂਦਾ ਮੈਨੂੰ, ਉਹਦੇ ਤਾਂ ਕਹੀ ਹੈ, ਇੱਕ ਹੋਰ ਸਿਖਾ ਦੂੰਗੀ ਤੁਹਾਨੂੰ ਕਿਸੇ ਦਿਨ। ਤੇ ਉਹਦੇ ਵਾਸਤੇ ਮੈਨੂੰ ਇੱਕ ਡਿਫਰੈਂਟ ਕਲਿੱਪ ਚਾਹੀਦਾ, ਉਹ ਮੇਰੇ ਕੋਲ ਟੁੱਟ ਗਿਆ, ਤੇ ਜਿੱਦੇ ਲੈ ਕੇ ਆਈ ਫਿਰ ਦੱਸੂੰਗੀ। ਤੇ ਹੁਣ ਤੁਸੀਂ ਮੇਰਾ ਸੂਟ ਵੀ ਦੇਖ ਲਓ। ਠੀਕ ਹੈ, ਜਿਹੜਾ ਮੈਂ ਤੁਹਾਨੂੰ ਉੱਤੇ ਦਿਖਾਇਆ ਸੀ ਵੀਡੀਓ 'ਚ, ਅੱਜ ਪਾ ਲਿਆ ਤੇ ਇਹਨੂੰ ਬਹੁਤ ਪਸੰਦ ਕੀਤਾ ਸਾਰਿਆਂ ਨੇ, ਬਹੁਤ ਪਿਆਰਾ ਲੱਗਦਾ। ਠੀਕ ਹੈ, ਮੈਨੂੰ ਆਪ ਵੀ ਬਹੁਤ ਗੁੱਡ ਫੀਲ ਆਈ। ਲਓ ਜੀ, ਫਿਰ ਦੱਸਿਓ ਵੀ ਜੂੜਾ ਕੈਸਾ ਲੱਗਿਆ, ਤੁਸੀਂ ਸਿੱਖ ਗਏ, ਇੰਨਾ ਗੁੱਡ ਜਿਹੀ ਫੀਲ ਆਉਂਦੀ ਹੈ ਬਸ, ਕਿਉਂਕਿ ਨਾ ਐ ਨਹੀਂ ਹੈਗਾ, ਚਲੋ ਮੈਨੂੰ ਪਤਾ ਨਹੀਂ ਵੀਡੀਓ ਤੁਹਾਨੂੰ ਕਿੰਨਾ ਕੁ ਫੋਕਸ ਹੋਇਆ, ਕਿਸ ਤਰ੍ਹਾਂ ਲੱਗਿਆ, ਪਰ ਪਰਸਨਲੀ ਸਾਰਿਆਂ ਨੇ ਬਹੁਤ ਪਸੰਦ ਕੀਤਾ ਸੀ ਜਦੋਂ ਮੈਂ ਇਹ ਕਰਦੀ ਹਾਂ ਵੀ ਜੂੜਾ ਬਹੁਤ ਵਧੀਆ ਹੋਇਆ ਹੋਇਆ। ਹਾਂ, ਬਾਕੀ ਤੁਸੀਂ ਆਪਣੀ ਜੇ ਪਾਰਟੀ ਪੂਰਟੀ ਜਾਣਾ ਤਾਂ ਹਲਕਾ ਜਿਹਾ ਕੁਝ ਡੈਕੋਰੇਸ਼ਨ ਲਾ ਲਓ, ਨਹੀਂ ਤਾਂ ਇਦਾਂ ਹੀ ਸਿੰਪਲ ਐਂਡ ਸੋਬਰ ਬਹੁਤ ਸੋਹਣਾ ਲੱਗਦਾ ਜੂੜਾ। ਸੋ ਦੱਸਿਓ, ਬਣਾ ਕੇ ਦੇਖਿਓ ਤੇ ਫਿਰ ਫੋਟੋ ਖਿੱਚ ਕੇ ਭੇਜਿਓ ਮੈਨੂੰ। ਠੀਕ ਹੈ, ਨੰਬਰ ਮੇਰਾ ਤੁਸੀਂ ਕਲੀਅਰ ਕਲੋਥ ਹਾਊਸ ਵਾਲਾ ਜਿਹੜਾ ਨੰਬਰ ਹੈ ਉੱਥੋਂ ਨੋਟ ਕਰ ਲਿਓ, ਬਹੁਤੇ ਤਾਂ ਤੁਸੀਂ ਬੰਦੇ ਉੱਥੋਂ ਹੈਗੇ ਹੀ ਜੁੜੇ ਹੋਏ। ਠੀਕ ਹੈ, ਤੇ 5 ਵਜੇ ਤੋਂ ਬਾਅਦ ਹੀ ਮੈਨੂੰ ਤੁਸੀਂ, ਮੈਂ ਵੇਖ ਲੂੰਗੀ ਬਸ।